ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sharma Dairy farm Barnala ਦੇ ਉੱਪਰ। ਦੋਸਤੋ, ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਦੋਸਤੋ, ਆਪਣਾ ਮੋਬਾਈਲ ਨੰਬਰ ਇਕਾਨਵੇਂ ਇੱਕ ਸੌ ਬਵੰਜਾ ਪੈਂਹਠ ਸੱਤ ਸੌ ਨੱਬੇ। ਅੱਜ ਦੀ ਵੀਡੀਓ ਵਿੱਚ ਦੋਸਤੋ ਆਪਾਂ ਤੁਹਾਡੇ ਲਈ ਇੱਕ ਦੂਜਾ ਸੂਆ ਤਾਜੀ ਸੂਈ ਹੋਈ ਝੋਟੀ ਦੀ ਵੀਡੀਓ ਕਵਰ ਕਰਕੇ ਦਿਖਾ ਰਹੇ ਹਾਂ। ਐਡਰੈਸ ਤੇ ਜਾਣਕਾਰੀ ਆਪਾਂ ਵੀਰਾਂ ਤੋਂ ਪੁੱਛ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ ਵੀਰੇ, ਨਾਮ ਐਡਰੈਸ ਕਨਫਰਮ ਕਰਵਾ ਦਿਓ ਆਪਣਾ।
ਠੀਕ ਆ ਬਈ। ਪਿੰਡ ਧੌਲਾ ਬਈ, ਨਾਂ ਲਖਵਿੰਦਰ, ਜ਼ਿਲ੍ਹਾ ਬਰਨਾਲਾ।
ਪਿੰਡ ਧੌਲਾ, ਨਾਂ ਲਖਵਿੰਦਰ, ਮੋਬਾਈਲ ਨੰਬਰ ਕਿੰਨਾ?
ਪਚੱਤਰ ਜ਼ੀਰੋ ਅਠਾਸੀ ਤਿਰਾਸੀ ਇੱਕ ਬੱਤੀ।
ਪਝੱਤਰ ਜ਼ੀਰੋ ਅਠਾਸੀ ਤਿਰਾਸੀ ਇੱਕ ਸੌ ਬੱਤੀ। ਤੇ ਜਿਹੜੀ ਵੀਰੇ ਆਪਾਂ ਲਖਵਿੰਦਰ ਸਕਰੀਨ ਤੇ ਮੱਝ ਦੇਖੀ ਜਾਂਦੇ ਹੈਗੇ, ਕੀ ਡਿਟੇਲ ਹੈ, ਕਿੰਨਵਾਂ ਸੂਆ?
ਦੂਜਾ ਸੂਆ ਸੂਈ ਆ ਬਈ।
ਦੂਜਾ ਸੂਆ ਸੂਈ ਹੈ। ਕਿੰਨੇ ਕੁ ਦਿਨ ਹੋ ਗਏ ਸੂਈ ਨੂੰ ਵੀਰੇ?
ਆ ਚੌਥਾ ਦਿਨ ਆ
ਅੱਜ ਚੌਥਾ ਦਿਨ ਸੂਈ ਨੂੰ ਤੇ ਹਾਜ਼ਰ ਦੁੱਧ ਕਿੰਨਾ ਹੁਣ?
ਦਸ ਕਿਲੋ ਦੁੱਧ ਹੋਊ।
ਹਾਜ਼ਰ ਦੁੱਧ ਹੁਣ ਦਸ ਦਸ ਕਿਲੋ।
ਹੂੰ
ਦੋਸਤੋ, ਚੌਥਾ ਦਿਨ ਸੂਈ ਨੂੰ ਆ, ਵੀਰ ਕਹਿੰਦਾ ਵੀ ਹੁਣ ਦਸ ਕਿਲੋ ਹਾਜ਼ਰ ਆ। ਤੇ ਚੋਣ ਚਵਾ ਦੀ ਕਿਵੇਂ ਲਖਵਿੰਦਰ?
ਇੱਕ ਨੰਬਰ ਆ ਬਈ ਯਾਰ।
ਦੋਸਤੋ, ਚੋਣ ਚਵਾ ਦੀ ਹੈਗੀ ਆ, ਵੀਰ ਕਹਿੰਦਾ ਵੀ ਐਨ ਇੱਕ ਨੰਬਰ ਥਣ ਹਵਾਨੇ ਦੀ ਹੈਗੀ ਆ ਮੱਝ, ਬਿਲਕੁਲ ਸਾਫ। ਦੋਸਤੋ,
ਚਾਹੇ ਥਣ ਮੋਟਾ ਇਹ ਲੱਗਾ ਹੈ ਜੀ ਧਾਰ।
ਮੋਟਾ ਮੋਟਾ ਥਣ ਲੱਗਿਆ ਦੋਸਤੋ, ਆ ਨੇੜੇ ਤੋਂ ਚੈੱਕ ਕਰ ਲਓ। ਥਣ ਰੱਖਦੀ ਦੋਸਤੋ ਮੰਨ ਲਓ ਵੀ ਜੜਾਂ ਚੋਂ ਇਕੱਠੇ ਹੀ ਨੇ ਚਾਰੇ। ਤੇ ਲਖਵਿੰਦਰ ਖੋਲ ਲੈ, ਤੋਰੇ ਪੱਖੋਂ ਆਪਾਂ ਬਾਈਆਂ ਨੂੰ ਚੈੱਕ ਕਰਵਾ ਦਈਏ। ਡੈਰੀ ਦੇ ਮਤਲਬ ਦੀ ਆਪਾਂ ਇਹਨੂੰ ਮੈਂ ਕਹਿ ਸਕਦੇ ਹਾਂ ਝੋਟੀ ਮੰਨ ਲਓ ਦੋਸਤੋ, ਮੈਂ ਮੰਨ ਲਓ ਦੂਜਾ ਸੂਆ ਰੀਜਨਲ ਸੂਈ ਹੈ। ਪਿੰਡੋਂ ਹੀ ਵੀਰ ਕਹਿੰਦਾ ਵੀ ਆਪਾਂ ਖਰੀਦਦਾਰੀ ਕੀਤੀ ਹੈ, ਪਹਿਲੇ ਸੂਏ ਚੰਗਾ ਦੁੱਧ ਦੱਸਿਆ ਹੋਇਆਗਾ ਮਾਲਕਾਂ ਨੇ।
ਆਪਾਂ ਤੋਂ ਵੀ ਪਹਿਲਾਂ ਵੀ ਬਈ ਯਾਰ।
ਪਹਿਲੇ ਸੂਏ ਵੀ ਵੀਰ ਕਹਿੰਦਾ ਵੀ ਆਪਾਂ ਹੀ ਵੇਚੀ ਸੀਗੀ। ਤੋਰੇ ਪੱਖੋਂ ਦੋਸਤੋ ਤੁਸੀਂ ਜੱਜਮੈਂਟ ਕਰ ਸਕਦੇ ਹੋ, ਕੋਈ ਤੋਰੇ ਤਾਰੇ ਦੀ ਹੈਗੀ ਐਨ ਬਿਲਕੁਲ ਸਾਫ਼, ਲੰਮੀ ਲੰਜੀ ਝੋਟੀ ਹੈ। ਤੇ ਲਖਵਿੰਦਰ ਚਵਾਈ ਦੀ ਪੋਲੀ ਹੈ ਵੀਰੇ?
ਮੈਂ ਕਿਹਾ ਰੂਮ ਵਰਗੀ ਆ ਬਈ ਯਾਰ।
ਤੇ ਦੋਸਤੋ ਚਵਾਈ ਦੀ ਹੈਗੀ ਐਨ ਪੋਲੀ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ ਤਾਂ ਲਖਵਿੰਦਰ ਨਾਲ ਕੰਟੈਕਟ ਕਰ ਲਿਓ। ਪਿੰਡ ਹੈਗਾ ਧੌਲਾ ਤੇ ਜ਼ਿਲ੍ਹਾ ਹੈਗਾ ਬਰਨਾਲਾ। ਮੋਬਾਈਲ ਨੰਬਰ ਪਝੱਤਰ ਜ਼ੀਰੋ ਅਠਾਸੀ ਤਿਰਾਸੀ ਇੱਕ ਸੌ ਬੱਤੀ। ਬੈਕ ਹਵਾਨਾ ਦੋਸਤੋ, ਕੋਈ ਹਨੇਰਾ ਸਵੇਰਾ ਨਹੀਂ ਲਾਇਆ ਹੋਇਆ। ਸਵੇਰ ਦੀ ਚਵਾਈ ਪ੍ਰੋਪਰ ਸਾਢੇ ਛੇ ਸੱਤ ਵਜੇ ਦੇ ਲਗਭਗ ਵੀਰ ਕਹਿੰਦਾ ਵੀ ਕਰੀ ਹੋਈ ਹੈਗੀ, ਕਿਉਂਕਿ ਜਦੋਂ ਤੁਸੀਂ ਟਾਈਮ ਤੇ ਆ ਕੇ ਦੇਖੋਗੇ ਤਾਂ ਤੁਹਾਡਾ ਮਨ ਖੁਸ਼ ਹੋ ਜਾਊਗਾ ਹਵਾਨੇ ਪੱਖੋਂ ਤੇ ਚਵਾਈ ਪੱਖੋਂ। ਚਵਾਈ ਪੱਖੋਂ ਵੀ ਇੱਕ ਨੰਬਰ ਹੈ ਤੇ ਥਣਾਂ ਦੇ ਸਾਈਜ਼ ਤੁਹਾਡੇ ਸਾਹਮਣੇ ਨੇ, ਫੁੱਲ ਵੱਡਾ ਕੱਦ ਕਾਠ, ਦੂਜਾ ਸੂਆ ਚੋਈ ਹੈ। ਤੇ ਲਖਵਿੰਦਰ ਵੀਰੇ ਧਾਰਾਂ ਮਾਰ ਕੇ ਦਿਖਾ ਦੇ, ਲੈਣ ਦੇਣ ਵਾਲਾ ਰੇਟ ਦੱਸ ਦੇ ਤੇ ਜੈਸ ਨੂੰ ਕਿੰਨੇ ਦੀ ਹੋਊਗੀ। ਤੇ ਚਵਾਈ ਦੀ ਹੈਗੀ ਆ ਦੋਸਤੋ ਬਿਲਕੁਲ ਲੈਣ ਓਕੇ। ਆਹ ਦੇਖ ਸਕਦੇ ਹੋ ਦੋਸਤੋ, ਪਹਿਲਾਂ ਆਪਾਂ ਬੱਚਾ ਮੱਝ ਥੱਲੇ ਲਾਤਾ ਸੀਗਾ, ਦੁਬਾਰੇ ਆਪਾਂ ਤੁਹਾਨੂੰ ਬੱਚਾ ਲਾ ਕੇ ਧਾਰਾਂ ਪ੍ਰੋਪਰ ਮਾਰ ਕੇ ਦਿਖਾਵਾਂਗੇ। ਦੋਸਤੋ ਤਾਜੀ ਸੂਈ ਮੈਂ ਥੋੜੀ ਤੁਹਾਨੂੰ ਆਪ ਨਹੀਂ ਪਤਾ ਵੀ ਉੱਪਰ ਆ ਜਾ ਕਰਕੇ ਮੂੰਹ ਜਿਹਾ ਟੱਟ ਲੈਂਦੀ ਹੈ, ਡਰਦੀ ਹੈ, ਬਾਕੀ ਕੋਈ ਹੋਰ ਦਿੱਕਤ ਨਹੀਂ ਹੈਗੀ। ਚੋਣ ਚਵਾ ਦੀ ਇੱਕ ਨੰਬਰ ਹੈਗੀ, ਧਾਰਾਂ ਵੀਡੀਓ ਦੇ ਵਿੱਚ ਮਾਰ ਕੇ ਦਿਖਾਵਾਂਗੇ। ਆਹ ਦੇਖ ਸਕਦੇ ਹੋ, ਆਹ ਦੇਖ ਸਕਦੇ ਹੋ ਦੋਸਤੋ, ਚਵਾਈ ਪੱਖੋਂ ਹੈਗੀ ਐਨ ਇੱਕ ਨੰਬਰ। ਮਗਰ ਲੈ ਜੀ ਮਾਰ ਦੇ ਵੀਰੇ।
ਦੋਸਤੋ, ਮਗਰਲਿਆਂ ਚੋਂ ਵੀ ਧਾਰਾਂ ਮਾਰ ਕੇ ਦਿਖਾਤੀਆਂ, ਮੂਹਰਲਿਆਂ ਚੋਂ ਵੀ ਮਾਰ ਕੇ ਦਿਖਾਤੀਆਂ। ਚੰਗਾ ਕੱਦ ਕਾਠ, ਦੂਜਾ ਸੂਆ ਚੋਈ ਹੈ ਤੇ ਮਗਰ ਕੱਟੀ ਹੈ ਵੀਰੇ?
ਮੰਗ ਕੱਟੀ ਆ ਬਾਈ।
ਦੋਸਤੋ, ਮਗਰ ਕੱਟੀ ਹੈ। ਤੇ ਲੈਣ ਦੇਣ ਵਾਲਾ ਰੇਟ ਲਖਵਿੰਦਰ ਕੀ ਹੋਊਗਾ ਵੀਰੇ?
ਅੱਜ ਬਾਈ ਇੱਕ ਪੈਂਤੀ ਦੇ ਦਾਂਗੇ।
ਦੋਸਤੋ, ਇੱਕ ਲੱਖ ਤੇ ਪੈਂਤੀ ਹਜ਼ਾਰ ਵੀਰ ਨੇ ਡਿਮਾਂਡ ਕੀਤੀ ਹੈ, ਕੋਈ ਰੇਟ ਫਿਕਸ ਨਹੀਂ। ਘਰੇ ਆਏ ਬੰਦੇ ਦਾ ਇੱਕ ਲੱਖ ਪੈਂਤੀ ਹਜ਼ਾਰ ਚੋਂ ਮਾਣ ਤਾਣ ਜ਼ਰੂਰ ਹੋਊਗਾ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।